ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ, ਇਲਾਕੇ ਨਿਵਾਸੀ ਦੇ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਕਿ ਨਗਰ ਰਾਮਗੜ੍ਹ ਸ਼ਾਹ ਪੁਰੀਆਂ ਵੱਲੋਂ ਦੀਵਾਨ ਇੱਕ ਪੋਹ ਤੋਂ ਸ਼ੁਰੂ ਕੀਤੇ ਜਾਣਗੇ ਹਰ ਸਾਲ ਦੀ ਤਰ੍ਹਾਂ। ਖਾਸ ਕਰਕੇ ਨਗਰ ਰਾਮਗੜ੍ਹ ਸ਼ਾਹ ਪੁਰੀਆਂ ਵਧਾਈ ਦਾ ਪਾਤਰ ਹੈ। ਸਾਰੀਆਂ ਸੰਗਤਾਂ ਨੂੰ ਖੁਸ਼ੀ ਹੋਣੀ ਚਾਹੀਦੀ ਹੈ। ਸਭ ਨੂੰ ਵਧਾਈਆਂ ਵੀ ਦਿੰਦੇ ਆ। ਸਾਰੇ ਪਿੰਡ ਦੇ ਪੂਰੇ ਸਹਿਯੋਗ ਦੇ ਨਾਲ, ਪੰਚਾਂ, ਸਰਪੰਚਾਂ, ਨਵੀਂ ਪੁਰਾਣੀ ਪੰਚਾਇਤ ਦੇ ਸਹਿਯੋਗ ਦੇ ਨਾਲ, ਮਾਈ ਭਾਈ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਆਈ ਵਾਰ ਹੁੰਦੇ ਨੇ। ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਨਗਰ ਦੇ ਸੱਦੇ ਦੇ ਉੱਤੇ ਗੁਰੂ ਦਾ ਕਥਾ ਕੀਰਤਨ ਸੁਣਨ ਵਾਸਤੇ ਸਾਰੀਆਂ ਸੰਗਤਾਂ ਨੇ, ਆਲੇ ਦੁਆਲੇ ਦੀ ਸੰਗਤਾਂ ਨੇ ਆਉਣਾ ਹੈ। ਤੇ ਜਿਹੜਾ ਨਗਰ ਹੈ ਰਾਮਗੜ੍ਹ ਸ਼ਾਹ ਪੁਰੀਆਂ, ਇਹ ਬੋਹਾ ਸ਼ਹਿਰ ਤੋਂ 20 ਕਿਲੋਮੀਟਰ ਹੈ, ਇਧਰੋਂ ਬਰੇਟਿਆਂ ਤੋਂ, ਉਧਰੋਂ ਰਤੀਏ ਤੋਂ 20-20 ਕਿਲੋਮੀਟਰ ਪੈਂਦਾ, 15-15 ਕਿਲੋਮੀਟਰ ਇਹ। ਤੇ ਜ਼ਿਲ੍ਹਾ ਮਾਨਸਾ। ਦੂਰੋਂ ਨੇੜੇ ਸੰਗਤਾਂ ਵਾਲੀਆਂ ਜਿਹੜੀਆਂ ਹੈਗੀਆਂ ਨੇ ਸਾਰੀਆਂ, ਉਹ ਇਹ ਗੱਲ ਧਿਆਨ ਨਾਲ ਸੁਣ ਲੈਣ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਪੈਂਦਾ ਇਹ ਰਾਮਗੜ੍ਹ ਸ਼ਾਹ ਪੁਰੀਆਂ। ਤੇ ਆਪਣੇ ਆਉਣ ਦੇ ਪ੍ਰਚਾਰਕ ਭਾਈ ਘਰਾਂਗਣੀ ਵਾਲੇ ਰਾਜਵਿੰਦਰ ਸਿੰਘ ਜੀ, ਵਧੀਆ ਸੂਝਵਾਨ ਪ੍ਰਚਾਰਕ ਨੇ, ਵਿਦਵਾਨ ਨੇ, ਬਹੁਤ ਹੀ ਜ਼ਿਆਦਾ ਪਿਆਰ ਵਾਲੇ ਨੇ। ਸਾਰੀਆਂ ਸੰਗਤਾਂ ਨੂੰ ਰਾਮਗੜ੍ਹ ਸ਼ਾਹ ਪੁਰੀਆਂ ਦੀ ਸੰਗਤ ਵੱਲੋਂ, ਹੋਰ ਜਿਹੜੇ ਸਹਿਯੋਗੀ ਸੰਗਤ ਇੱਥੇ ਆਉਂਦੇ ਨਗਰਾਂ ਦੀ, ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਹੋਣਾ ਹੈ। ਇੱਕ ਪੋਹ ਦਾ, ਇਹ ਐਤਵਾਰ ਇੱਕ ਪੋਹ ਨੂੰ ਆਵੇਗਾ। ਹੁਣ ਅਗਲੀ ਪੂਰਨਮਾਸੀ ਨੂੰ ਪਹਿਲਾ ਦੀਵਾਨ ਹੈ। ਸਾਰੀਆਂ ਸੰਗਤਾਂ ਨੇ ਅੰਨ ਮਨ ਧਨ ਨਾਲ ਸੇਵਾ ਵੀ ਕਰਨੀ ਹੈ ਔਰ ਗੁਰੂ ਦੀਆਂ ਕਥਾ ਕਹਾਣੀਆਂ ਸੁਣ ਕੇ ਆਪਣਾ ਜੀਵਨ ਸਫਲਾ ਕਰਨਾ ਹੈ। ਬਹੁਤ ਬਹੁਤ ਸਾਰਾ ਧੰਨਵਾਦ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।